ਅਜਿਹੇ ਭੇਖੀ ਧਾਰੀ ਜਿਹੜੇ ਨੇ, ਡੰਮੀ ਨੇ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਅਕਾਲ ਤਖਤ ਤੋਂ ਸਖਤ ਤੋਂ ਸਖਤ ਜਿਹੜਾ ਹੁਕਮਨਾਮਾ ਉਹ ਵੀ ਜਾਰੀ ਕਰ ਦੇਣਾ ਚਾਹੀਦਾ ਹੈਗਾ। ਬਾਕੀ ਗੱਲ ਕਹਿੰਦਾ ਮੈਂ ਦੋ ਮਹੀਨੇ ਲੰਗਰ ਲਾਉਣੇ ਨੇ। ਹੁਣ ਤੁਸੀਂ ਇਹ ਦੇਖੋ ਕਿ ਦੋ ਮਹੀਨੇ ਲੰਗਰ ਲਾਉਂਦੇ ਲਾਉਣੇ ਨੇ, ਇਹ ਸਾਰੇ ਹੈਗੇ ਨੇ ਦਸ ਪੰਦਰਾਂ ਜਾਣੇ ਨੇ ਜਿਹੜੇ ਹੈਗੇ ਨੇ ਬਾਣੇ ਦੇ ਵਿੱਚ। ਦੋ ਮਹੀਨੇ ਲੰਗਰ ਲਾਉਣ ਦਾ ਇਹਨਾਂ ਕੋਲੇ ਕਿੱਥੋਂ ਪ੍ਰਬੰਧ ਆ ਗਿਆ? ਐਡਾ ਵੱਡਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਆ, ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਜਾਣਾਗਾ, ਹਿੰਦੂਆਂ ਨੇ ਜਾਣਾਗਾ ਆਪਦੇ ਧਰਮ ਸਥਾਨ ਤੇ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਦੋ ਮੁੱਦਿਆਂ ਤੇ। ਮੁੱਦੇ ਵੀ ਅਜਿਹੇ ਨੇ ਕਿ ਪਿਛਲੀ ਦਿਨੀ ਜਿਹੜੇ ਕੁਝ ਹੋ ਰਿਹਾ ਹੈਗਾ ਜਾਂ ਸਿੱਖ ਕੌਮ ਦੇ ਨਾਲ ਜੁੜੇ ਨੇ ਜਾਂ ਕੁਝ ਥੋੜ੍ਹਾ ਜਿਹਾ ਉਹ ਤੋਂ ਹਟ ਕੇ ਵੀ ਆ। ਆਪਾਂ ਦੋਨੇ ਦੋਨੇ ਮੁੱਦਿਆਂ ਵਾਸਤੇ ਅੱਜ ਜਿਹੜੀ ਗੱਲਬਾਤ ਕਰਦੇ ਹਾਂ। ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ, ਇੱਕ ਦੋ ਮੁੱਦੇ ਨੇ ਅਜਿਹੇ ਕਿ ਜਿਹੜੇ ਇੱਕ ਤਾਂ ਸਿੱਖ ਕੌਮ ਦੇ ਨਾਲ ਜੁੜੇ ਨੇ ਤੇ ਇੱਕ ਮੁੱਦਾ ਜਿਹੜਾ ਹੈਗਾ ਗਾ ਥੋੜ੍ਹਾ ਜਿਹਾ ਉਹ ਹਟਵਾਂਗਾ, ਤੇ ਆਪਾਂ ਦੋਨੇ ਤਿੰਨੇ ਮੁੱਦਿਆਂ ਤੇ ਅੱਜ ਜਿਹੜੀ ਗੱਲ ਆ ਉਹ ਕਰਨੀ ਆ। ਤੇ ਮੈਂ ਤੁਹਾਨੂੰ ਕਦੇ ਨਹੀਂ ਕਿਹਾ ਵੀਡੀਓ ਸ਼ੇਅਰ ਕਰਨ ਨੂੰ, ਤੇ ਅੱਜ ਜ਼ਰੂਰ ਕਹੂੰਗਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਆਪਾਂ ਜਿਹੜੇ ਅੱਜ ਦੇ ਮੁੱਦੇ ਚੁੱਕਾਂਗੇ ਬੜੇ ਗੰਭੀਰ ਨੇ ਤੇ ਚਿੰਤਾਜਨਕ ਵੀ ਨੇ ਸਿੱਖ ਕੌਮ ਲਈ, ਤੇ ਦੂਜੇ ਪਾਸੇ ਸਰਕਾਰ ਆ ਜਿਹੜੀ ਆ ਉਹ ਇਸ ਵੱਲ ਧਿਆਨ ਨਹੀਂ ਦੇ ਰਹੀ। ਦੋ ਮੁੱਦੇ ਨੇ, ਇੱਕ ਸਿੱਖ ਕੌਮ ਦਾ ਮੁੱਦਾ ਆ ਗਿਆ, ਇੱਕ ਥੋੜ੍ਹਾ ਹਟਵਾਂਗਾ। ਆਪਾਂ ਸਾਰੇ ਮੁੱਦਿਆਂ ਬਾਰੇ ਤੁਹਾਨੂੰ ਦੱਸਦੇ ਹਾਂ, ਚਾਨਣਾ ਪਾਉਂਦੇ ਹਾਂ ਕਿ ਅਸਲ ਮੁੱਦੇ ਕੀ ਨੇ। ਇੱਕ ਤਾਂ ਜਿਹੜਾ ਸਤਾਰਾਂ ਦਸੰਬਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਸਾਰਿਆਂ ਨੇ ਸ਼ਹੀਦੀ ਦਿਹਾੜਾ ਮਨਾਇਆ ਗਾ, ਤੇ ਉਸ ਸ਼ਹੀਦੀ ਦਿਹਾੜੀ ਦੇ ਸੰਬੰਧ 'ਚ ਉਸੇ ਦਿਨ ਈਸਾਈਆਂ ਵੱਲੋਂ ਇੱਕ ਮਾਰਚ ਕੱਢਿਆ ਜਾਂਦਾ ਗਾ। ਉਸ ਮਾਰਚ ਦੇ ਵਿੱਚ, ਈਸਾਈਆਂ ਦੇ ਮਾਰਚ ਦੇ ਵਿੱਚ ਢੋਲ ਵੱਜਦੇ ਨੇ, ਗੀਤ ਚੱਲਦੇ ਨੇ। ਉਹਦੇ ਵਿੱਚ ਨਿਹੰਗ ਸਿੰਘਾਂ ਦੀ ਜਿਹੜੀ ਗਿਣਤੀ ਆ ਉਹ ਵੀ ਦਸ ਪੰਦਰਾਂ ਦੇ ਕਰੀਬ ਗਿਣਤੀ ਆ ਨਿਹੰਗ ਸਿੰਘ। ਹੁਣ ਇੱਥੇ ਸਿੱਖ ਕੌਮ ਕੀ ਜਿਹੜੀ ਸੋਚੇਗੀ ਕਿ ਇੱਕ ਪਾਸੇ ਤਾਂ ਆਪਾਂ ਲੜਦੇ ਹਾਂ ਕਿ ਜਿਹੜੇ ਈਸਾਈ ਨੇ ਉਹ ਧਰਮ ਪਰਿਵਰਤਨ ਕਰ ਰਹੇ ਨੇ ਸਿੱਖਾਂ ਦਾ, ਸਿੱਖਾਂ ਨੂੰ ਈਸਾਈ ਬਣਾ ਰਹੇ ਨੇ। ਇਹ ਮੁੱਦਾ ਅਕਾਲ ਤਖਤ ਤੇ ਜਾਣਾ ਜ਼ਰੂਰ ਚਾਹੀਦਾ। ਜਿਹੜਾ ਮੈਂ ਤੁਹਾਨੂੰ ਅੱਜ ਉਹਦੀ ਇੱਕ ਵੀਡੀਓ ਲੱਭੀ ਆ, ਉਹ ਵੀਡੀਓ ਸੁਣਾਉਣਾ ਪਹਿਲਾਂ ਤੁਹਾਨੂੰ, ਉਹ ਵੀਡੀਓ ਦਿਖਾਉਣਾ ਤੁਹਾਨੂੰ ਨਿਹੰਗ ਸਿੰਘ ਆ। ਤੇ ਇਹ ਮੁੱਦਾ ਬੜਾ ਗੰਭੀਰ ਆ। ਉਸ ਤੋਂ ਮੁੱਦਾ ਇੱਕ ਹੋਰ ਹੈਗਾ ਗਾ, ਉਹ ਵੀ ਨਿਹੰਗ ਸਿੰਘਾਂ ਦੇ ਨਾਲ ਜੁੜਿਆ ਹੈਗਾ ਗਾ, ਉਹ ਵੀ ਤੁਹਾਨੂੰ ਜਿਹੜੀ ਉਸ ਦੀ ਵੀ ਸਦਾ ਵੀ ਸੁਣਾਉਣੇ ਆ ਚਰਚਾ। ਵੈਸੇ ਪਹਿਲਾ ਮੁੱਦਾ ਸੁਣੋ।
ਆਹ ਨਿਹੰਗ ਸਿੰਘ ਦੇਖ ਰਹੇ ਹੋ ਤੁਸੀਂ, ਆਹ ਈਸਾਈ ਨੇ ਜਿਹੜੇ ਰੈਲੀ ਕੱਢ ਰਹੇ ਨੇ, ਵਿੱਚ ਨਿਹੰਗ ਸਿੰਘ। ਆਹ ਦੇਖੋ ਤੁਸੀਂ ਧਿਆਨ ਨਾਲ। ਇਹ ਤਾਂ ਹੋ ਗਿਆ ਈਸਾਈਆਂ ਦੇ ਵਿੱਚ ਜਿਹੜਾ ਨਿਹੰਗ ਸਿੰਘ ਉਹਨਾਂ ਦੇ ਉਸੇ ਦਿਨ, ਜਿਸ ਦਿਨ ਸਾਹਿਬੇ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਉਂਦੇ ਆ, ਉਸ ਦਿਨ ਇਹ ਜਿਹੜੀ ਵੀਡੀਓ, ਇਹ ਇੱਕ ਮਾਰਚ ਜਿਹੜਾ ਈਸਾਈਆਂ ਵੱਲੋਂ ਕੱਢਿਆ ਜਾ ਰਿਹਾ, ਉਹ ਆਪਣਾ ਮਾਰਚ ਕੱਢਣ, ਆਪਣੇ ਧਰਮ ਦਾ ਉਹ ਵੱਖਰਾ ਪ੍ਰਚਾਰ ਜਿਹੜਾ ਕਰਦੇ ਨੇ ਉਹ ਕਰਨ। ਹਰੇਕ ਨੂੰ ਆਪਣੇ ਆਪਣੇ ਧਰਮ ਦੀ ਇਜਾਜ਼ਤ ਆ ਕਿ ਉਹ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰਨ। ਪਰ ਇੱਥੇ ਜਦੋਂ ਇਸ ਜਿਹੜਾ ਆਪਾਂ ਕਹਿ ਦਈਏ ਉਹ ਰੈਲੀ ਕੱਢੀ ਜਾ ਰਹੀ ਆ ਤੇ ਉਹਦੇ ਵਿੱਚ ਨਿਹੰਗ ਸਿੰਘਾਂ ਦੀ ਜਿਹੜੀ ਗਿਣਤੀ ਆ ਦਸ ਤੋਂ ਪੰਦਰਾਂ ਦੀ ਗਿਣਤੀ ਆ ਵਿੱਚ ਨਿਹੰਗ ਸਿੰਘ ਸ਼ਾਮਲ ਨੇ। ਦੇਖੋ ਕਿਵੇਂ ਜਿਹੜੇ ਡੀਜੇ ਅਤੇ ਜਿਹੜੇ ਢੋਲ ਵੱਜ ਰਹੇ ਨੇ ਤੇ ਕਿਹੋ ਜਿਹੇ ਗੀਤ ਲੱਗੇ ਨੇ। ਇਹ ਨਿਹੰਗ ਸਿੰਘ ਹੈ ਕੌਣ ਆ? ਦੂਜਾ ਇੱਕ ਹੋਰ ਨਿਹੰਗ ਸਿੰਘਾਂ ਦੇ ਨਾਲ ਮੁੱਦਾ ਜੁੜਿਆ ਹੈਗਾ। ਇੱਕ ਹਰਜੀਤ ਸਿੰਘ ਨਾਮ ਦਾ ਜਿਹੜਾ ਰਸੂਲਪੁਰ ਦਾ ਨਿਹੰਗ ਸਿੰਘ ਆਪਣੇ ਆਪ ਨੂੰ ਕਹਿੰਦਾ ਹੈਗਾ, ਬਾਣਾ ਪਾਇਆ, ਤਿਲਕ ਵੀ ਲਾਇਆ, ਗਾਹਾਂ ਵੱਡੀ ਜਿਹੜੀ ਮਾਲਾ ਵੀ ਪਾਈ ਆ ਤੇ ਟਿੱਕਾ ਵੀ ਲਾਇਆ। ਉਹਦੇ ਬਾਰੇ ਤੁਸੀਂ ਭਲੀ ਭਾਂਤ ਸਭ ਜਾਣਦੇ ਹੋ ਕਿ ਆਹ ਗਾ ਉਹ ਹਰਜੀਤ ਸਿੰਘ ਰਸੂਲਪੁਰੀਆ ਵਾਲਾ, ਜਿਹੜਾ ਅਯੁੱਧਿਆ ਮੰਦਿਰ ਦੇ ਵਿੱਚ ਜਿਹੜਾ ਮੰਦਿਰ ਬਣਾਇਆ ਗਿਆ ਅਯੁੱਧਿਆ ਦੇ ਵਿੱਚ ਆ, ਤੁਹਾਨੂੰ ਇਹਦੀ ਪਹਿਚਾਣ ਬੇਸ਼ੱਕ ਤਾਂ ਸੋਸ਼ਲ ਮੀਡੀਆ ਤੇ ਵੱਖ-ਵੱਖ ਜਿਹੜਾ ਹੈਗੀ ਹੈ ਚੱਲੀ ਜਾ ਰਹੀ ਹੈ ਇਹਦੀ ਖਬਰ ਆ, ਖਬਰਾਂ ਵੀ ਲੱਗ ਰਹੀਆਂ ਨੇ, ਪਰ ਕਿਸੇ ਨੇ ਇਸ ਤਰ੍ਹਾਂ ਨਹੀਂ ਇਸ ਨੂੰ ਵਰਜਿਆ ਹੋਣਾ। ਆਪਾਂ ਤੁਹਾਨੂੰ ਦਿਖਾਉਣੇ ਆ, ਫਿਰ ਆਪਾਂ ਵੀਡੀਓ ਦੀ ਉਹ ਕਰਦੇ ਹਾਂ ਸ਼ੁਰੂਆਤ। ਇਹ ਹਰਜੀਤ ਸਿੰਘ ਆ ਰਸੂਲਪੁਰੀਏ ਤੋਂ, ਕਹਿੰਦਾ ਮੈਂ ਨਿਹੰਗ ਸਿੰਘ ਆ, ਕਹਿੰਦਾ ਮੈਂ ਅਯੋਧਿਆ ਜਿਹੜਾ ਰਾਮ ਮੰਦਿਰ ਬਣਿਆ ਜਿਹੜਾ ਮੋਦੀ ਨੇ ਬਣਾਇਆਗਾ, ਮੁਸਲਮਾਨਾਂ ਦੀ ਕਬਰ ਨੂੰ ਜਿਹੜਾ ਆਪਾਂ ਕਹਿ ਦਈਏ ਮੁਸਲਮਾਨਾਂ ਦੀ ਮਸੀਤ ਨੂੰ ਜਿਹੜਾ ਢਾਹ ਕੇ ਉੱਥੇ ਅਯੋਧਿਆ ਮੰਦਿਰ ਬਣਦਾਗਾ। ਚਲੋ ਉਹ ਤਾਂ ਜਿਹੜਾ ਹੈਗਾ ਗਾ ਉਹ ਕੋਰਟ ਦੇ ਫੈਸਲੇ ਨੇ ਤੇ ਕੋਰਟ ਕੁਛ ਵੀ ਕਰ ਸਕਦੀ ਆ, ਤੇ ਆਪਾਂ ਚਲੋ ਜਿਹੜਾ ਜੋ ਵੀ ਬਣ ਗਿਆ ਕਰ ਗਿਆ, ਉਹ ਉਹਨਾਂ ਦਾ ਧਰਮ ਆ, ਉਹ ਆਪਦੇ ਧਰਮ ਦੇ ਵਿੱਚ ਜੋ ਮਰਜ਼ੀ ਕਰਨ। ਪਰ ਜਿਹੜਾ ਇਹ ਬੰਦਾ ਗਾ ਰਸੂਲਪੁਰ ਵਾਲਾ ਜਿਹੜਾ ਹਰਜੀਤ ਸਿੰਘ, ਕਹਿੰਦਾ ਕਹਿੰਦਾ ਮੈਂ ਉੱਥੇ ਲੰਗਰ ਲਾਉਣੇ ਆ ਦਸ ਜਨਵਰੀ ਨੂੰ। ਕਹਿੰਦਾ ਉੱਥੋਂ ਡੀਸੀ ਵੱਲੋਂ ਪ੍ਰਵਾਨਗੀ ਮਿਲ ਗਈ, ਦਸ ਜਨਵਰੀ ਨੂੰ ਲੰਗਰ ਲਾਉਣਾ। ਕਹਿੰਦਾ ਮੈਂ ਉੱਥੇ ਅਯੁੱਧਿਆ ਦੇ ਵਿੱਚ ਜਾ ਕੇ ਤੇ ਦੋ ਮਹੀਨੇ ਲੰਗਰ ਚੱਲਣਾ।
ਪਹਿਲੀ ਗੱਲ ਤਾਂ ਇੱਕ ਨਿਹੰਗ ਸਿੰਘ ਆ, ਤੁਸੀਂ ਇਸ ਨਿਹੰਗ ਸਿੰਘ ਬਾਰੇ ਕੀ ਕਹੋਗੇ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਲਿਖਣਾ। ਕੀ ਇਹ ਸੱਚੀ ਨਿਹੰਗ ਸਿੰਘ ਆ ਜਾਂ ਸਰਕਾਰ ਵੱਲੋਂ ਇੱਕ ਜਿਹੜਾ ਇਹ ਤਿਆਰ ਕੀਤਾ ਗਿਆ, ਇਹਦੇ ਬਾਣਾ ਸਿੱਖਾਂ ਵਾਲਾ ਪਾਇਆ ਗਿਆ? ਚੁਰਾਸੀ ਦੇ ਵਿੱਚ ਵੀ ਇੱਕ ਕੁਲਦੀਪ ਬਰਾੜ ਜਿਹੜਾ ਆਪਣਾ ਜਿਹੜਾ ਜਨਰਲ ਕੁਲਦੀਪ ਬਰਾੜ ਨਾਲ ਜਿਹਨੇ ਹਮਲਾ ਕੀਤਾ ਸੀ ਦਰਬਾਰ ਸਾਹਿਬ ਤੇ, ਉਹ ਇੱਕ ਕਿਤਾਬ ਦੇ ਵਿੱਚ ਲਿਖਦਾ ਕਿ ਅਸੀਂ ਸੱਤ ਹਜ਼ਾਰ ਨਾਗਲ ਨਕਲੀ ਨਿਹੰਗ ਸਿੰਘ ਤਿਆਰ ਕੀਤੇ ਤੇ ਪਿੰਡਾਂ ਦੇ ਵਿੱਚ ਭੇਜੇ ਕਿ ਤੁਸੀਂ ਕਹਿ ਦਿਓ ਕਿ ਉੱਥੇ ਤਾਂ ਤੁਹਾਨੂੰ ਉਹ ਆਪਣੀ ਜਿਹੜੀ ਗੱਲਬਾਤ ਆ ਉਹ ਲੰਬੀ ਹੋ ਜਾਣੀ ਆ। ਯਾਨੀ ਕਿ ਉਹਨੇ ਸੱਤ ਹਜ਼ਾਰ ਨਕਲੀ ਨਿਹੰਗ ਸਿੰਘ ਤਿਆਰ ਕਰਕੇ ਪਿੰਡਾਂ ਦੇ ਵਿੱਚ ਭੇਜੇ ਕਿ ਤੁਸੀਂ ਦਰਬਾਰ ਸਾਹਿਬ ਚਲੇ ਜਾਓ, ਤੁਹਾਨੂੰ ਉੱਥੇ ਬੁਲਾਇਆ। ਕਹਿੰਦਾ ਫਿਰ ਸਾਡੀ ਫੌਜ ਨੇ ਉਹਨਾਂ ਨੂੰ ਕੁੱਟਿਆ, ਭੁੱਖੇ ਤਿਹਾਏ ਰੱਖਿਆ, ਸਾਡਾ ਜਿਹੜਾ ਕਾਮਯਾਬ ਮਿਸ਼ਨ ਸੀ ਉਹ ਕਾਮਯਾਬ ਹੋ ਗਿਆ। ਤੇ ਗੱਲ ਥੋੜੀ ਲੰਬੀ ਆ। ਹੁਣ ਗੱਲ ਕਰਦੇ ਆ ਇਸ ਨਿਹੰਗ ਸਿੰਘ ਬਾਰੇ। ਮੈਂ ਤਾਂ ਨਹੀਂ ਮੰਨਦਾ ਇਹ ਕਿ ਨਿਹੰਗਾ ਜਾਂ ਸਿੰਘਾ, ਮੈਂ ਤਾਂ ਇਹਨੂੰ ਕੇਸਾਧਾਰੀ ਹਿੰਦੂ ਮੰਨਦਾਗਾ। ਕੇਸਾਧਾਰੀ ਹਿੰਦੂ ਹੋ ਸਕਦਾਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਇੱਥੇ ਸਿੱਖ ਕੌਮ ਨੂੰ ਸਾਰੀ ਨੂੰ, ਕਮਿਊਨਿਟੀ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ। ਹਰੇਕ ਧਰਮ ਦੇ ਵਿੱਚ ਇੱਕ ਦੋ ਇਸ ਤਰ੍ਹਾਂ ਬੰਦੇ ਹੁੰਦੇ ਨੇ ਕਿ ਜਿਹੜਾ ਸਾਰੀ ਕੌਮ ਨੂੰ ਟਾਰਗੇਟ ਕਰਦੇ ਨੇ ਤੇ ਲੋਕ ਵੀ ਉਹਨਾਂ ਸਾਰੀ ਕੌਮ ਨੂੰ ਲਾਹਨਤਾਂ ਪਾਉਂਦੇ ਨੇ ਕਿ ਤੁਹਾਡੇ ਵਿੱਚ ਜਿਹੜੇ ਸਿੱਖ ਐਂ ਕਰ ਰਹੇ ਨੇ, ਵਾਹ ਕਰ ਰਹੇ ਨੇ। ਅਸਲੀ ਇਹ ਜਾਣੀਏ ਕਿ ਇਹ ਸਿੱਖ ਨਹੀਂ, ਇਹ ਕੋਈ ਨਿਹੰਗ ਨਹੀਂ। ਤੇ ਤੁਸੀਂ ਸਿੱਖ ਕੌਮ ਨੇ ਇਕਜੁੱਟ ਹੋ ਕੇ ਅਜਿਹੇ ਭੇਖੀ ਧਾਰੀ ਜਿਹੜੇ ਨੇ, ਡੰਮੀ ਨੇ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਅਕਾਲ ਤਖਤ ਤੋਂ ਸਖਤ ਤੋਂ ਸਖਤ ਜਿਹੜਾ ਹੁਕਮਨਾਮਾ ਉਹ ਵੀ ਜਾਰੀ ਕਰ ਦੇਣਾ ਚਾਹੀਦਾ ਹੈਗਾ। ਬਾਕੀ ਗੱਲ ਕਹਿੰਦਾ ਮੈਂ ਦੋ ਮਹੀਨੇ ਲੰਗਰ ਲਾਉਣੇ ਨੇ। ਹੁਣ ਤੁਸੀਂ ਇਹ ਦੇਖੋ ਕਿ ਦੋ ਮਹੀਨੇ ਲੰਗਰ ਲਾਉਂਦੇ ਲਾਉਣੇ ਨੇ, ਇਹ ਸਾਰੇ ਹੈਗੇ ਨੇ ਦਸ ਪੰਦਰਾਂ ਜਾਣੇ ਨਿਹੰਗ ਜਿਹੜੇ ਹੈਗੇ ਨੇ ਬਾਣੇ ਦੇ ਵਿੱਚ। ਦੋ ਮਹੀਨੇ ਲੰਗਰ ਲਾਉਣ ਦਾ ਇਹਨਾਂ ਕੋਲੇ ਕਿੱਥੋਂ ਪ੍ਰਬੰਧ ਆ ਗਿਆ? ਐਡਾ ਵੱਡਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਆ, ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਜਾਣਾਗਾ, ਹਿੰਦੂਆਂ ਨੇ ਜਾਣਾਗਾ ਆਪਦੇ ਧਰਮ ਸਥਾਨ ਤੇ। ਪਰ ਇਹ ਜਿਹੜੇ ਦਸ ਪੰਦਰਾਂ ਜਣੇ ਨੇ, ਇਹ ਕਿੱਥੋਂ ਇੰਨਾ ਰੁਪਈਆ, ਕਰੋੜਾਂ ਅਰਬਾਂ ਰੁਪਈਆ ਕਿੱਥੋਂ ਜਿਹੜੇ ਖਰਚ ਕਰ ਦੇਣਗੇ? ਇਹਨਾਂ ਦੇ ਪਿੱਛੇ ਜਿਹੜੀ ਇੱਕ ਏਜੰਸੀ ਖੜੀ ਆ, ਹਿੰਦੂਵਾਦ ਜਿਹੜੀਆਂ ਤਾਕਤਾਂ ਖੜੀਆਂ ਨੇ, ਇਹਦੇ ਪਿੱਛੇ ਸਟੇਟ ਖੜੀ ਆ। ਇੱਕ ਉਭਾਰਿਆ ਜਾ ਰਿਹਾ ਸਿੱਖ ਕੌਮ ਨੂੰ ਬਦਨਾਮ ਕਰਨ ਲਈ ਤੇ ਦੂਜਾ ਮੁਸਲਮਾਨਾਂ ਦੇ ਜਿਹੜਾ ਹੈਗਾ ਗਾ ਮਨਾਂ ਦੇ ਵਿੱਚ ਫਰਕ ਪਾਉਣ ਲਈ ਕਿ ਤੁਹਾਡੀ ਪਹਿਲਾਂ ਤਾਂ ਅਸੀਂ ਜਿਹੜੀ ਇੱਥੇ ਕਬਰ ਮਸੀਤ ਬਣੀ ਸੀ ਉਹ ਢਾਈ ਆ ਅਤੇ ਇੱਥੇ ਰਾਮ ਮੰਦਿਰ ਬਣਾਇਆ। ਫਿਰ ਹੁਣ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਇਹ ਕਹਿ ਕੇ ਪਵਾੜਾ ਪਾਉਣਗੇ ਕਿ ਆਹ ਦੇਖੋ, ਸਿੱਖ ਤਾਂ ਹਿੰਦੂਆਂ ਵਾਸਤੇ ਲੰਗਰ ਲਾ ਰਹੇ ਨੇ। ਚੱਲ ਲੰਗਰ ਲਾਉਣਾ ਕੋਈ ਮਾੜੀ ਗੱਲ ਨਹੀਂ, ਪਰ ਜਿੱਥੇ ਸਰਕਾਰ ਖੜੀ ਹੈ, ਜਿੱਥੇ ਸਰਕਾਰ ਦਾ ਫਰਜ਼ ਬਣਦਾ ਗਾ, ਸੈਂਟਰ ਸਰਕਾਰ ਦਾ, ਜਿਹਨੇ ਅਰਬਾਂ ਕਰੋੜਾਂ ਰੁਪਈਆ ਲਾ ਕੇ ਮੰਦਿਰ ਬਣਾਇਆ, ਕਿ ਉਹ ਉੱਥੇ ਆਪਦਾ ਜਿਹੜਾ ਹੈਗਾ ਲੰਗਰ ਨਹੀਂ ਲਾ ਸਕਦੇ? ਕਿ ਹਿੰਦੂ ਜਿਹੜੇ ਭਾਈਚਾਰੇ ਦੇ ਲੋਕ ਨੇ, ਕਿ ਉਹ ਆਪਣਾ ਲੰਗਰ ਨਹੀਂ ਲਾ ਸਕਦੇ? ਕਿ ਉਹਨਾਂ ਨੂੰ ਨਿਹੰਗ ਸਿੰਘ ਇੱਥੇ ਆਏ ਨੇ? ਇਹ ਮੁੱਦਾ ਬੜਾ ਵੱਡਾ ਤੇ ਗੰਭੀਰ ਆ ਤੇ ਚਿੰਤਾਜਨਕ ਆ। ਜਿਹੜੀ ਆਪਾਂ ਗੱਲ ਕਰਦੇ ਸੀ ਕਿ ਕਰੋੜਾਂ ਅਰਬਾਂ ਰੁਪਈਆ ਉੱਥੇ ਲੱਗਣਾ ਗਾ ਲੰਗਰਾਂ ਤੇ, ਦੋ ਮਹੀਨੇ ਲੰਗਰ ਚੱਲਣਾ ਗਾ, ਤੇ ਇਹਦੇ ਪਿੱਛੇ ਸਾਰੀਆਂ ਜਿਹੜੀਆਂ ਤਾਕਤਾਂ ਖੜੀਆਂ ਨੇ ਉਹ ਲੰਗਰ ਲਵਾ ਰਹੀਆਂ ਨੇ। ਇਹਦੇ ਪੱਲੇ ਕੱਖ ਨਹੀਂ ਜਿਹੜਾ, ਇਹ ਤਾਂ ਇੱਕ ਮੋਹਰੀ ਬਣਾ ਰਿਹਾ, ਇਹ ਤਾਂ ਇੱਕ ਨਕਲੀ ਆਪਾਂ ਕਹਿ ਦਈਏ ਜਿਹੜਾ ਨਿਹੰਗ ਜਿਹੜਾ ਤਿਆਰ ਕੀਤੇ ਹੋਏ ਨੇ। ਇਹ ਕਹਿੰਦਾ ਸਾਡੇ ਪੁਰਖਿਆਂ ਨੇ ਉੱਥੇ ਅਠਾਰਾਂ ਸੌ ਅਠਵੰਜਾ ਦੇ ਵਿੱਚ ਹਵਨ ਕੀਤਾ ਸੀ ਜੀ, ਉੱਥੇ ਫਿਰ ਸਾਡੇ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਤੇ ਐਫ ਆਰ ਆਈ ਦਰਜ ਹੋਈ ਸੀ। ਤੇ ਇਹਨੂੰ ਮੈਂ ਪੁੱਛਣਾ ਚਾਹੁੰਦਾ ਇਹ ਨਿਹੰਗ ਨੂੰ ਕਿ ਤੂੰ ਜਦੋਂ ਮੰਦਿਰ ਬਣਦਾ ਸੀ ਜਾਂ ਮੰਦਿਰ ਤੋਂ ਪਹਿਲਾਂ, ਤੂੰ ਤਾਂ ਅੱਜ ਤੱਕ ਕਦੇ ਦਿਸੇ ਹੀ ਨਹੀਂ ਉੱਥੇ। ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦੋਂ ਮੰਦਿਰ ਦੀ ਉਸਾਰੀ ਦਾ ਕੰਮ ਚੱਲਦਾ ਸੀ ਜਾਂ ਜਦੋਂ ਵਿਵਾਦ ਚੱਲਦਾ ਸੀ ਉੱਥੇ ਦੋ ਧਰਮਾਂ ਦਾ, ਮੁਸਲਮਾਨ ਤੇ ਹਿੰਦੂ ਧਰਮਾਂ ਦਾ, ਉਦੋਂ ਇਹ ਨਿਹੰਗ ਸਿੰਘ ਨੇ ਕਿਹਾ ਕਿ ਸਾਡੇ ਇੱਥੇ ਹਵਨ ਕਰਦੇ ਨੇ ਜੀ, ਸਾਡੀ ਇਹ ਜਗ੍ਹਾ ਗਈ। ਤੇ ਕਹਿਣ ਦਾ ਭਾਵ ਕਿ ਇਹਨਾਂ ਲੋਕਾਂ ਦੇ ਸਾਰੇ ਢਗਵੰਜ ਨੇ, ਠੱਗੀਬਾਜ਼ ਨੇ, ਸਿੱਖ ਕੌਮ ਦੇ ਉੱਪਰ ਇਹ ਕਲੰਕ ਬੰਦੇ ਨੇ, ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਇਹ ਤੇਲ ਪਾ ਰਹੇ ਨੇ।